ਦੇ ਇੱਕ ਇੱਕ ਬਚਨ ਚ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਦਰਸ਼ਨ ਹੁੰਦੇ ਆ। ਆਖੋ ਪਿਆਰ ਨਾਲ ਸਤਨਾਮ। ਕਿਤੇ ਸੁਣ ਕੇ ਦੇਖਿਓ, ਸੱਚ ਦੀ ਗੱਲ ਕਹਿੰਦੇ ਅਸੀਂ, ਜੋ ਅਸੀਂ ਅੱਖਾਂ ਨਾਲ ਦੇਖਿਆ ਉਹੀ ਕਹਿੰਦੇ, ਦੂਜੀ ਗੱਲ ਨਹੀਂ ਕਹਿੰਦੇ। ਪਰ ਸਮਾਂ ਆਇਆ, ਬਾਬਾ ਜੀ ਬਾਬਾ ਈਸ਼ਰ ਸਿੰਘ ਮਹਾਰਾਜ ਸੀੜੇ ਗਏ। ਇੱਕ ਦੀਵਾਨ ਸੀ, ਸੰਗਤਾਂ ਨੇ ਰਲ ਮਿਲ ਕੇ ਦੀਵਾਨ ਰੱਖੇ। ਪਹਿਲਾ ਦੀਵਾਨ ਜਿੱਥੇ ਥੋੜਾ ਇਕੱਠ ਜ਼ਿਆਦਾ ਸੀ, ਜਗ੍ਹਾ ਤੰਗ ਸੀ ਪਿੰਡ ਦੇ ਵਿੱਚ। ਬਾਬਾ ਜੀ ਕਹਿਣ ਲੱਗੇ, ਭਾਈ ਕੋਈ ਖੁੱਲੀ ਜਗ੍ਹਾ ਦੇਖੋ। ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਕਹਿੰਦੇ ਖੁੱਲੀ ਜਗ੍ਹਾ ਦੇਖੋ, ਦੀਵਾਨ ਉੱਥੇ ਲਾਈਏ, ਇੱਥੇ ਨਹੀਂ ਗੱਲ ਠੀਕ। ਕਹਿੰਦੇ ਜੀ ਖੁੱਲੀ ਜਗ੍ਹਾ ਕਿੱਥੇ ਆ? ਬਾਹਰ ਜੀ ਇੱਕ ਝਿੜੀ ਪਈ ਆ, ਉੱਥੇ ਕੋਈ ਜਾਂਦਾ ਨਹੀਂ ਗਾ, ਜਗ੍ਹਾ ਤਾਂ ਖੁੱਲੀ ਹੈ, ਲੋਕ ਡਰਦੇ ਆ। ਬਾਬਾ ਜੀ ਕਹਿੰਦੇ ਭਾਈ ਕਿਉਂ ਡਰਦੇ ਆ? ਕਹਿੰਦੇ ਜੀ ਉੱਥੋਂ ਭੈ ਆਉਂਦਾ ਜਗ੍ਹਾ ਤੋਂ, ਤੇ ਇਸ ਕਰਕੇ ਉੱਥੇ ਕੋਈ ਜਾਂਦਾ ਨਹੀਂ। ਬਾਬਾ ਜੀ ਕਹਿੰਦੇ ਚਲੋ ਆਪਾਂ ਚੱਲਦੇ ਆਂ। ਇਹ ਬਚਨ ਬਾਬਾ ਗੇਜਾ ਸਿੰਘ ਜੀ ਦੇ ਮੁਖੋਂ ਸੁਣਿਆ ਸੀ, ਅੱਜ ਤਾਂ ਹੀ ਸੁਣਾ ਰਹੇ ਹਾਂ। ਤੇ ਜਦੋਂ ਬਾਬਾ ਈਸ਼ਰ ਸਿੰਘ ਮਹਾਰਾਜ ਚਲੇ ਗਏ ਉਹ ਜਗ੍ਹਾ ਤੇ, ਨਾਲ ਲੈ ਲਏ ਗੁਰਮੁਖ ਪਿਆਰੇ ਬੇਗਮ ਸੇਵਾਦਾਰ ਪਿੰਡ ਦੇ ਸੰਗੀ ਚਲੇ ਗਏ। ਕਹਿੰਦੇ ਆਹ ਜਗ੍ਹਾ ਠੀਕ ਹੈ, ਇੱਥੇ ਦੀਵਾਨ ਰੱਖੋ। ਉਹ ਪਿੰਡ ਦੇ ਕਹਿੰਦੇ ਬਾਬਾ ਜੀ ਇੱਥੇ ਸੰਗਤ ਨੇ ਰਾਤ ਨੂੰ ਆਉਣਾ ਨਹੀਂ। ਬਾਬਾ ਜੀ ਕਹਿੰਦੇ ਨਹੀਂ ਭਾਈ, ਇੱਥੇ ਹੀ ਦੀਵਾਨ ਠੀਕ ਹੈ। ਤੰਬੂ ਲਾ ਲਏ, ਕਨਾਤਾਂ ਲਾਤੀਆਂ, ਦੀਵਾਨ ਸਜ ਗਿਆ। ਕੁਝ ਕੁ ਸੰਗਤ ਆਈ, ਪਰ ਕੁਝ ਕੁ ਪਿੰਡ ਦੀ ਸੰਗਤ ਆਈ ਨਾ। ਰਾਤ ਦਾ ਸਮਾਂ ਹੋਇਆ, ਉਹ ਜਿਹੜੀ ਰੂਹ ਉੱਥੇ ਲੋਕਾਂ ਨੂੰ ਤੰਗ ਕਰਦੀ ਸੀ, ਉਹ ਰੂਹ ਫਿਰ ਬਾਬਾ ਜੀ ਦੇ ਨਾਲ ਮੇਲ ਹੋ ਗਿਆ। ਬਾਬਾ ਜੀ ਨੇ, ਚਲੋ ਮੈਂ ਛੇਤੀ ਸਮਾਪਤੀ ਕਰਾਂ, ਉਧਾਰ ਕਰਤਾ। ਉਧਾਰ ਕਰਤਾ। ਸਵੇਰ ਨੂੰ ਬਾਬਾ ਜੀ ਕਹਿੰਦੇ ਭਾਈ ਸਾਰਿਆਂ ਨੂੰ ਕਹਿ ਦਿਓ, ਜਿਹੜੀ ਰੂਹ ਤੋਂ ਤੁਸੀਂ ਡਰਦੇ ਸੀ, ਜਿਹੜੀ ਚੀਜ਼ ਤੋਂ ਡਰਦੇ ਸੀ, ਉਹਦਾ ਉਧਾਰ ਹੋ ਗਿਆ, ਸਾਰੇ ਇੱਥੇ ਆਓ, ਹੁਣ ਹੁਣ ਨਹੀਂ ਡਰ ਲੱਗੂਗਾ। ਇਹ ਹੈ ਮਹਾਂਪੁਰਖ, ਇਹ ਮਹਾਂਪੁਰਖ ਹੈ, ਦੁਨੀਆ ਨੂੰ ਤਾਰਨ ਵਾਸਤੇ ਆਉਂਦੇ ਆ। ਭਟਕਦੀਆਂ ਰੂਹਾਂ ਦਾ ਵੀ ਉਧਾਰ ਕੀਤਾ ਬਾਬਾ ਜੀ ਨੇ। ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਕਹਿੰਦੇ ਹੁਣ ਨਹੀਂ ਡਰ ਲੱਗੂ, ਸਾਰੇ ਆਓ। ਤੇ ਕਹਿੰਦੇ ਬਾਬਾ ਜੀ ਠੀਕ ਹੈ। ਬਾਬਾ ਜੀ ਕਹਿੰਦੇ ਇੱਕ ਇੱਥੇ ਆਪਾਂ ਸਥਾਨ ਬਣਾ ਦਈਏ, ਕਮਰਾ ਤਾਂ ਪਾਈਏ ਇੱਕ, ਸ਼ੁਰੂ ਕਰੀਏ। ਕਹਿੰਦੇ ਜੀ ਚਲੋ ਤੁਹਾਡੀ ਰਜ਼ਾ। ਤੇ ਬਾਬਾ ਜੀ ਨੇ ਨਿਸ਼ਾਨੀ ਲਾਤੀ ਵੀ ਇੱਥੋਂ ਜਗ੍ਹਾ ਪੱਟੋ। ਜਦੋਂ ਜਗ੍ਹਾ ਪੱਟੀ ਨਾ, ਉੱਥੋਂ ਇੱਕ ਬੰਦੇ ਦਾ ਕਰੰਗ ਨਿਕਲਿਆ, ਕਰੰਗ, ਹੱਡੀਆਂ, ਸਰੀਰ ਪਿਆ ਏ। ਜਦੋਂ ਕਰੰਗ ਨਿਕਲਿਆ, ਬਾਬਾ ਜੀ ਇੱਥੇ ਤਾਂ ਬੰਦੇ ਦਾ ਕਰੰਗ ਨਿਕਲਿਆ। ਬਾਬਾ ਜੀ ਕਹਿੰਦੇ ਹਾਂ ਭਾਈ, ਇਹ ਮੁਸਲਮਾਨ ਫਕੀਰ ਸੀਗਾ, ਚੰਗੀ ਭਗਤੀ ਵਾਲਾ ਸੀਗਾ, ਇਹਦੀ ਕਿਸੇ ਨੇ ਹੱਤਿਆ ਕਰਤੀ, ਇਹਨੂੰ ਇੱਥੇ ਨੱਪਤਾ। ਇਹਦੀ ਰੂਹ ਭਟਕਦੀ ਸੀ, ਇਹਨੂੰ ਅਸੀਂ ਉਧਾਰ ਕਰਤਾ। ਐਂ ਕਰੋ, ਜਿਹੜੀ ਨੀਂਹ ਦੇ ਵਿੱਚੋਂ ਇਹ ਕਰੰਗ ਨਿਕਲਿਆ ਨਾ, ਇਹਨੂੰ ਇੱਥੇ ਹੀ ਦੱਬ ਦਿਓ ਤੇ ਇਹਦੇ ਉੱਤੇ ਹੀ ਨਿਉਂ ਚਿਣ ਦਿਓ। ਉਹ ਰੂਹ ਉੱਥੇ ਹੀ ਨਿਉਂ ਚਿਣਤੀ। ਕਹਿੰਦੇ ਜਦੋਂ ਉੱਥੇ ਜਾਈਏ ਨਾ ਠਾਠ ਤੇ ਸੱਚਖੰਡ ਬੂਹੇ ਮੱਥਾ ਟੇਕੇ, ਖੱਬੇ ਹੱਥ ਦੀ ਕੰਧ ਉਸ ਰੂਹ ਦਾ ਉਧਾਰ ਕਰਕੇ ਕਰੰਗ ਦੇ ਉੱਪਰ ਹੀ ਬਾਬਾ ਜੀ ਨੇ ਨਿਉਂ ਰਖਾਤੀ, ਉਵੇਂ ਹੀ ਨਿਉਂ ਰੱਖਤੀ। ਤੇ ਗੁਰਮੁਖੋ ਐਵੇਂ ਸਥਾਨ ਨਹੀਂ ਬਣਦੇ। ਜਦੋਂ ਸਥਾਨ ਬਣਦਾ ਉਹ ਧਰਤੀ ਦੀ ਪੁਕਾਰ ਹੁੰਦੀ ਹੈ। ਸਾਧੂ ਉੱਥੇ ਜਾਂਦੇ ਆ ਜਿੱਥੇ ਕੋਈ ਪੁਕਾਰ ਕਰਦਾ ਹੈ। ਉੱਥੇ ਸਾਧੂ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ, ਉੱਥੇ ਹੀ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ।
ਉੱਥੇ ਹੀ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ, ਉੱਥੇ ਸਾਧੂ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ।
ਉੱਥੇ ਸਾਧੂ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ, ਉੱਥੇ ਸਾਧੂ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ।
ਉੱਥੇ ਸਾਧੂ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ, ਉੱਥੇ ਸਾਧੂ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ।
ਉੱਥੇ ਸਾਧੂ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ, ਉੱਥੇ ਸਾਧੂ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ।
ਉੱਥੇ ਸਾਧੂ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ, ਉੱਥੇ ਸਾਧੂ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ।
ਧਰਤੀ ਜਦ ਕਰੇ ਪੁਕਾਰਾ, ਧਰਤੀ ਜਦ ਕਰੇ ਪੁਕਾਰਾ।
ਜਦ ਕਰੇ ਪੁਕਾਰਾ, ਧਰਤੀ ਜਦ ਕਰੇ ਪੁਕਾਰਾ।
ਧਰਤੀ ਜਦ ਕਰੇ ਪੁਕਾਰਾ, ਧਰਤੀ ਜਦ ਕਰੇ ਪੁਕਾਰਾ, ਧਰਤੀ ਜਦ ਕਰੇ ਪੁਕਾਰਾ,
ਧਰਤੀ ਜਦ ਕਰੇ ਪੁਕਾਰਾ।
ਉੱਥੇ ਸਾਧੂ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ, ਉੱਥੇ ਹੀ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ।
ਉੱਥੇ ਸਾਧੂ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ, ਉੱਥੇ ਹੀ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ।
ਉੱਥੇ ਸਾਧੂ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ, ਉੱਥੇ ਸਾਧੂ ਜਾਂਦੇ ਨੇ ਧਰਤੀ ਜਦ ਕਰੇ ਪੁਕਾਰਾ।
ਕਰੇ ਪੁਕਾਰਾ।